ਇਹ ਰਾਜਨ ਕੁਮਾਰ ਆ, ਵਾਸੀ ਅਜੀਤ ਰੋਡ, ਜਿਨ੍ਹਾਂ ਦੇ ਇੱਕ ਰਿਧੀ ਸਿੱਧੀ ਮੋਟਰਸ ਦੇ ਨਾਂ ਦੀ ਬੀਬੀ ਵਾਲਾ ਰੋਡ ਤੇ ਸ਼ਾਪ ਸੀ, ਜਿੱਥੇ ਜਾਵਾ ਮੋਟਰਸਾਈਕਲ ਦੀ ਇਹਨਾਂ ਕੋਲ ਏਜੰਸੀ ਹੈ, ਜਿੱਥੇ ਜਾਵਾ ਮੋਟਰਸਾਈਕਲ ਇਹਨਾਂ ਵੱਲੋਂ ਜਿਹੜੀ ਹੈਗੀ ਏਜੰਸੀ ਹੈ ਤੇ ਉਹਨਾਂ ਦੀ ਸਰਵਿਸ ਵਗੈਰਾ ਤੇ ਜਿਹੜਾ ਹੈਗਾ ਹੋਰ ਜਿਹੜੀਆਂ ਸਰਵਿਸ ਦਿੱਤੀਆਂ ਜਾਂਦੀਆਂ, ਜਿੱਥੇ ਕਿ ਲਵਪ੍ਰੀਤ ਕੌਰ ਨਾਂ ਦੀ ਜਿਹੜੀ ਇਹਨਾਂ ਦੇ ਸਰਵਿਸ ਮੈਨੇਜਰ ਇਹਨਾਂ ਨੇ ਜਿਹੜਾ ਹੈ ਕੰਮ ਤੇ ਰੱਖੀ ਹੋਈ ਸੀ, ਜੋ ਕਿ ਇਹਨਾਂ ਨੇ ਜਿਹੜੇ ਕਹਿੰਦੇ ਜਦੋਂ ਅਸੀਂ ਹੁਣ ਪਿੱਛੇ ਜੇ ਚੈੱਕ ਕੀਤਾ ਤਾਂ ਗਿਆਰਾਂ ਬਾਰਾਂ ਲੱਖ ਦੇ ਕਰੀਬ ਜਿਹੜੇ ਸਪੇਅਰ ਪਾਰਟਸ ਤੇ ਹੋਰ ਚੀਜ਼ਾਂ ਉਹਨਾਂ 'ਚ ਜਿਹੜਾ ਹੈਗਾ ਕਮੀ ਪਾਈ ਗਈ, ਵੀ ਜਿਹੜਾ ਉਹ ਵੇਚੇ ਵੇ ਤਾਂ ਸੀਗੇ ਪਰ ਉਹਦੇ ਜਿਹੜੇ ਪੈਸੇ ਜਮ੍ਹਾਂ ਨਹੀਂ ਸੀਗੇ। ਜਦੋਂ ਇਹਨਾਂ ਨੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਇਹ ਲਵਪ੍ਰੀਤ ਕੌਰ ਜਿਹੜੇ ਸਰਵਿਸ ਮੈਨੇਜਰ ਉੱਥੇ ਲੱਗੀ ਹੋਈ ਸੀਗੀ ਤੇ ਉਹ ਸਪੇਅਰ ਪਾਰਟਸ ਆ ਜਿਹੜੇ ਹੈਗੇ ਜਦੋਂ ਕੋਈ ਚੇਂਜ ਕਰਾਉਣਾ ਹੁੰਦਾ ਦੇ ਦਿੰਦੇ ਸੀ ਸਰਵਿਸ ਵਾਸਤੇ ਜਾਂ ਸਰਵਿਸ ਹੋਰ ਵੀ ਦਿੰਦੇ ਸੀ ਜਿਹੜੀਆਂ ਚੀਜ਼ਾਂ, ਪਰ ਉਹ ਜਿਹੜੇ ਉਹਦਾ ਕੈਸ਼ ਜਮ੍ਹਾਂ ਨਹੀਂ ਕਰਾਇਆ ਗਿਆ, ਜਿਸ ਤੇ ਦੌਰਾਨੇ ਪੜਤਾਲ ਹੈ ਜਿਹੜਾ ਥਾਣਾ ਸਿਵਲ ਲਾਈਨ ਵਿਖੇ ਤੇ ਮੁਕੱਦਮਾ ਨੰਬਰ ਤਿੰਨ ਸੌ ਸਤਾਈ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਚਾਰ ਤੇ ਤਿੰਨ ਸੌ ਅਠਾਰਾਂ ਚਾਰ ਸਬ ਸੈਕਸ਼ਨ ਬੀਐਨਐਸ ਦੇ ਜਿਹੜੇ ਦਰਜ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਗ੍ਰਿਫਤਾਰੀ ਕੀਤੀ ਸਰ ਕੋਈ ਕਸਟਮਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਹਜੇ ਇਹਦਾ ਜਿਹੜੀ ਤਫਤੀਸ਼ ਚੱਲ ਰਹੀ ਹੈ ਤੇ ਐਜ਼ ਪਰ ਲਾਅ ਜਿਹੜੇ ਹੈਗੇ ਆ ਇਹਦੇ ਫੋਲੋ ਕਰਕੇ ਤੇ ਅੱਗੇ ਜਿਹੜੀ ਇਹਦੀ ਅਰੈਸਟ ਕੀਤੀ ਜਾਊਗੀ।